ਪਹੁੰਚ ਗਏ Kirna ਦੇ ਘਰੇ ਤੇ Kirna ਨੂੰ ਚੂੜੀਆਂ ਚੂੜੀਆਂ ਪਵਾ ਤੇ ਚੂੜੀਆਂ ਪਾ ਕੇ Kirna ਅੱਜ ਇੰਨੀ ਖੁਸ਼ ਆ ਨਾ, ਦੱਸਣਾ ਥੋੜਾ ਜਿਹਾ ਔਖਾ ਹੀ ਲੱਗ ਰਿਹਾ, ਬੜੀ ਖੁਸ਼ ਆ। ਜਿਵੇਂ ਇੱਕ ਨਾ ਪਿਆਰ ਜਿਹਾ ਮਿਲ ਜਾਂਦਾ ਹੁੰਦਾ ਕਿਸੇ ਭੈਣ ਭਾਈ ਦਾ, ਜਾਂ ਮੰਨ ਕੇ ਚੱਲੋ ਵੀ ਬੰਦਾ ਹਸਾਉਣ ਵਾਲੇ ਬੰਦੇ ਨੂੰ ਅੰਦਰੋਂ ਤਕਲੀਫਾਂ ਹੀ ਬਹੁਤ ਹੁੰਦੀਆਂ ਨੇ, ਪਰ ਕਈ ਵਾਰੀ ਇਹੋ ਜਿਹਾ ਮੇਲ ਹੋ ਜਾਂਦਾ ਰੱਬ ਵੱਲੋਂ, ਪਰਮਾਤਮਾ ਵੱਲੋਂ, ਤੇ ਉਹ ਮੈਨੂੰ ਲੱਗਦਾ ਸਾਡਾ ਮੇਲ ਹੋ ਗਿਆ ਹੁਣ। ਇਹ ਜਿਵੇਂ ਕਿ ਇਹ ਥੋੜੀ ਦੁਖੀ ਆਤਮਾ ਵੀ ਹੈ ਨਾ ਥੋੜੀ ਜਿਹੀ, ਇਹ ਮੈਨੂੰ ਪਤਾ ਹੈ ਨਾ ਦੁਖੀ ਆਤਮਾ ਥੋੜੀ ਜਿਹੀ, ਪਰ ਹੁਣ ਰੱਬ ਨੇ ਸਾਨੂੰ ਮੇਲ ਕਰਾਇਆ ਸਾਡਾ, ਤੇ ਕੋਈ ਗੱਲ ਨਹੀਂ, ਭੈਣ ਭਰਾ ਦਾ ਪਿਆਰ ਮਿਲੂਗਾ ਤੇ ਬੰਦੇ ਨੂੰ ਥੋੜਾ ਹੌਸਲਾ ਹੁੰਦਾ ਕਿ ਮੇਰੇ ਪਿੱਛੇ ਕੋਈ ਹੈਗਾ, ਕਿ ਮੈਨੂੰ ਕੋਈ ਪਿਆਰ ਕਰਨ ਵਾਲਾ ਹੈਗਾ। ਤੇ ਬਾਕੀ ਮੈਂ Kirna ਨੂੰ ਪੁੱਛਦਾ, Kirna ਅੱਜ ਕਿੰਨੀ ਖੁਸ਼ ਆ ਯਾਰ?
ਮੈਂ ਤਾਂ ਬਾਹਲੀ ਖੁਸ਼ ਹਾਂ ਕਿ ਬਾਹਲੀ।
ਪਹਿਲੇ ਦਿਨ ਆਈ ਸੀ, ਉਹਨੂੰ ਮੈਂ ਰਵਾਤਾ ਸੀਗਾ, ਰੋਤੀ ਸੀਗੀ। ਇਹਨੂੰ ਐ ਲੱਗਿਆ ਜਿਵੇਂ ਕਿ ਮੇਰੀ ਵੱਡੀ ਭੈਣ ਕੋਈ ਸੰਧਾਰਾ ਲੈ ਕੇ ਆਈ ਹੈ ਨਾ, ਐਵੇਂ ਲੱਗਿਆ। ਪਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੀ ਰਹੂੰਗੀ, ਮੈਨੂੰ ਕੋਈ ਲਾਲਚ ਨਹੀਂ ਕਿਸੇ ਗੱਲ ਦਾ, ਕੁਛ ਨਹੀਂ ਹੈਗਾ। ਤੇ ਆਹ ਦੇਖੋ ਮੇਰੀ ਭੈਣ ਦੇ ਚੂੜੀਆਂ ਪਵਾ ਕੇ ਅੱਜ, ਤੇ Kirna ਅੱਜ ਪੂਰੀ ਖੁਸ਼ ਤੇ ਬਾਗੋ ਬਾਗ।
ਫਰੈਂਡ, ਬਾਹਲੀਆਂ ਸੋਹਣੀਆਂ ਲੱਗੀਆਂ ਨੇ। ਤੇ ਭੈਣ ਤੇ ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖੇ ਬਸ, ਆਪਣੇ ਆਦੀ ਲਵਾ ਕੇ ਇਹਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਪ੍ਰਮਾਤਮਾ, ਬਸ ਇਹਨਾਂ ਦਾ ਕੰਮ ਵਧੀਆ ਚੱਲੇ ਭੈਣ
ਖੁਸ਼ ਸਾਡੇ ਨਾਲ ਤੇ ਦੁਆਵਾਂ ਕਰਿਆ ਕਰ ਕਰਾਂਗੇ ਸਾਡੀ ਭੈਣ ਚੜ ਜੇ।
ਨਹੀਂ, ਕੋਈ ਗੱਲ।
ਫੋਲੋਅਰ ਜਲਦੀ ਜਲਦੀ Kirna ਦੇ ਵਧਾਓ ਤਾਂ ਕਿ Kirna ਨੂੰ ਉਹ ਸਿਲਵਰ ਦੀ ਉਹ ਕੀ ਹੁੰਦੀ ਹੈ YouTube ਵਾਲੀ।
ਹੋਰ ਉਹ ਦਵਾਓ ਯਾਰ ਛੇਤੀ ਮੈਨੂੰ।
ਜਲਦੀ ਜਲਦੀ ਵਧਾਓ ਬਈ ਫੋਲੋਅਰ ਇਹਦੇ Kirna ਦੇ, ਤਾਂ ਕਿ ਸਾਡੀ ਭੈਣ ਨੂੰ ਅਸੀਂ ਵੀ ਕਹੀਏ ਵੀ ਹਾਂ ਹਾਂ, ਅਸੀਂ ਵੀ ਆ ਕੇ ਚੱਕ ਕੇ ਦੇਖ ਲਈਏ ਵੀ ਕਿਹੜੀ ਹੁੰਦੀ ਆ ਉਹ, ਸਾਨੂੰ ਪਤਾ ਨਹੀਂ।